ਹਾਂਜੀ ਸਰ, ਕੀ ਨਾਂ ਆਪਣਾ?
ਆਪਣੇ ਧਰੁਵ ਗਰਗ, ਆਪਾਂ ਰਾਏਪੁਰ ਆਏ ਦੇ ਪਟਵਾਰੀ ਸੀ। ਅੱਜ ਮੌਕੇ ਤੇ ਆ ਕੇ ਆਪਾਂ ਦੇਖਿਆ ਕਿ ਇੱਥੇ ਘਰਾਂ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੀ ਹੈ, ਕਿਉਂਕਿ ਦਸ ਬਾਰਾਂ ਦਿਨ ਤੋਂ ਲਗਾਤਾਰ ਪੈ ਰਹੇ ਮੀਂਹ ਕਾਰਨ ਘਰਾਂ ਦੀ ਕਿਸੇ ਅ, ਛੱਤ ਡਿੱਗ ਗਈ, ਕਿਸੇ ਦਾ ਕੁਛ ਹੈ ਨਾ, ਤੇ ਇਹਨਾਂ ਵਿਚਾਰਿਆਂ ਕੋਲ ਤਰਪਾਲ ਵਗੈਰਾ ਵੀ ਆਪਾਂ ਮੁਹੱਈਆ ਕਰਵਾਵਾਂਗੇ। ਸਰਕਾਰ ਕੰਨੀਓਂ ਆਪਾਂ ਨੂੰ ਗ੍ਰਾਂਟ ਆਈ ਹੈ ਜਿਹੜੀ, ਤੇ ਜਿਹੜੇ ਆਪਾਂ ਇਹਨਾਂ ਨੂੰ ਮੁਆਵਜ਼ੇ ਵਗੈਰਾ ਆ ਰਹੇ ਨੇ, ਆਪਾਂ ਇਹਨਾਂ ਨੂੰ ਮੁਹੱਈਆ ਜਿੰਨਾ ਚੱਕ ਹੋ ਚੁੱਕਿਆ ਸਰਕਾਰ ਕੰਨੀਓਂ ਜਲਦੀ ਤੋਂ ਜਲਦੀ ਆਪਾਂ ਕਰਵਾਵਾਂਗੇ।
ਹਾਂਜੀ, ਕੀ ਨਾਂ ਆਪਣਾ ਭਰਾ?
ਮੇਰਾ ਨਾਮ ਹਰਦੀਪ ਸਿੰਘ ਸਨ of Amarjit Singh ਆ, ਪਿੰਡ ਰਾਏਪੁਰ ਅਰਾਈਆਂ ਦਾ ਰਹਿਣ ਵਾਲਾ ਹਾਂ। ਇਹ ਜਿੰਨੇ ਜਿੱਦਾਂ ਦੀ ਬਾਰਿਸ਼ ਪੈ ਰਹੀ ਹੈ ਕਿ ਮੇਰੇ ਘਰ ਦੀ ਸਾਰੀਆਂ ਛੱਤਾਂ ਚੋ ਰਹੀਆਂ ਅਤੇ ਨਾਲੇ ਤਰੇੜਾਂ ਆ ਚੁੱਕੀਆਂ ਹਨ। ਤੁਸੀਂ ਦੇਖ ਸਕਦੇ ਹੋ ਕਿ ਸਾਡੇ ਸਾਰੇ ਕਮਰਿਆਂ ਦੀਆਂ ਤਰੇੜਾਂ ਆ ਗਈਆਂ, ਮੇਰਾ ਸਮਾਨ ਵੀ ਅੰਦਰ ਹੀ ਪਿਆ ਹੈ ਸਾਰਾ। ਸਰਕਾਰ ਪਾਸੋਂ ਇਹੀ ਮੰਗ ਕਰਦੇ ਹਾਂ, ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਸਾਡੀ ਮਾਲੀ ਸਹਾਇਤਾ ਕੀਤੀ ਜਾਵੇ।
ਕੀ ਗੱਲਬਾਤ ਹੋਈ ਕੱਲ੍ਹ ਜੋ ਮਕਾਨ ਤੁਹਾਡੇ?
ਇਹ ਇਹ ਸਾਰਾ ਜੀ ਮੀਂਹ ਦੇ ਕਾਰਨ ਹੋਇਆ ਜੀ। ਜਿੰਨਾ ਮੀਂਹ ਪਿਆ, ਸਾਰਾ ਹੀ ਮਕਾਨਾਂ ਸਾਰੇ ਕਮਰੇ ਚੋਂਦੇ ਆ, ਸਾਰੇ ਤੇੜਾਂ ਆ ਗਈਆਂ, ਸਾਰੇ ਖੰਡ ਡਿੱਗ ਪਏ। ਮੀਂਹ ਦੇ ਕਾਰਨ ਕਾਫੀ ਨੁਕਸਾਨ ਹੋਇਆ ਜੀ। ਅਸੀਂ ਲੇਬਰ ਮਨਜੂ ਮਜ਼ਦੂਰੀ ਕਰਨ ਵਾਲੇ ਬੰਦੇ ਆ ਜੀ। ਸਾਡਾ ਬਹੁਤ ਨੁਕਸਾਨ ਹੋਇਆ। ਸਾਡਾ ਸਰਕਾਰ ਅੱਗੇ ਬੇਨਤੀ ਹੈ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਅਸੀਂ ਪੰਜ ਧੀਆਂ ਦੇ ਬਾਹਰ ਮਾਲਕ ਆ ਜੀ। ਸਾਤੋਂ ਇੰਨੀ ਕੋਈ ਲੋੜੀਂਦੀ ਆਮਦਨ ਨਹੀਂ ਸੀ ਅਸੀਂ ਮਕਾਨ ਬਣਾ ਸਕੀਏ। ਅਸੀਂ ਬਹੁਤ ਗਰੀਬ ਹੈ ਜੀ, ਸਾਡੀ ਸਹਾਇਤਾ ਕੀਤੀ ਜਾਵੇ।
ਅੰਕਲ ਜੀ, ਉਹ ਕੀ ਗੱਲਬਾਤ ਹੋਈ ਜੋ ਬਰਸਾਤ ਹੋ ਰਹੀ ਹੈ?
ਬਰਸਾਤ ਬਹੁਤ ਫੁੱਲ ਹੋ ਰਹੀ ਹੈ, ਦੋ ਮਹੀਨੇ ਹੋ ਗਏ, ਸਾਰੇ ਕਮਰੇ ਡਿੱਗੇ ਪਏ।
ਅੱਛਾ ਜੀ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹਦੇ ਬਾਰੇ ਕਿ ਸਾਡੀ ਹੈਲਪ ਕਰੇ ਗੌਰਮੈਂਟ। ਅਸੀਂ ਤਾਂ ਬਿਲਕੁਲ ਗਰੀਬ ਆਦਮੀ, ਦਿਹਾੜੀ ਕਰਨ ਵਾਲੇ। ਹਾਂਜੀ ਸਰ, ਕੰਧ ਡਿੱਗ ਪਈ ਆ, ਇਸ ਕਰਕੇ ਬਰਸਾਤ ਬਹੁਤ ਹੁੰਦੀ ਹੈ ਕਿ ਸਾਡੀ ਹੈਲਪ ਕਰੋ ਕਿ ਸਾਡੇ ਤੋਂ ਦਿਹਾੜੀ ਤੋਂ ਕਰਨ ਵਾਲੇ ਸਿਆਣੇ ਬੰਦੇ ਆ, ਤੇ ਹੈਲਪ ਕਰੋ, ਅਸੀਂ ਦੁਬਾਰਾ ਪਾ ਸਕੀਏ।
ਸਰਕਾਰ ਕੋਲੋਂ ਕੀ ਮੰਗ ਕਰਦੇ ਆ ਜੀ?
ਅਸੀਂ ਹੈਲਪ ਮੰਗਦੇ ਆ ਜੀ, ਸਾਡੇ ਮਕਾਨ ਪੈ ਜਾਣ। ਹਾਂਜੀ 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 ਸਾਨੂੰ ਮਾਲਕ ਦੱਸਿਆ ਜਾਵੇ ਇਹਦੇ ਬਾਰੇ ਵੀ ਬੇਨਤੀ ਆ ਵਾਰ-ਵਾਰ ਸਾਡੀ।
ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਹਾਂਜੀ, ਤੇ ਕੰਧ ਸਾਡੀ ਖੱਤਿਆਂ ਡਿੱਗੀ ਪਈ ਹੈ, ਖਾਲੀ ਲੱਗਿਆ ਖੜਾ ਜੀ।
ਅਤੇ ਸਾਡੇ ਮਕਾਨ ਜਿਹੜੇ ਆ ਬਹੁਤ ਪੁਰਾਣੇ ਆ, ਘੱਟੋ ਘੱਟ ਵੀ ਸੱਤਰ ਅੱਸੀ ਸਾਲ ਪੁਰਾਣੇ, ਪਹਿਲੇ ਬਜ਼ੁਰਗਾਂ ਦੇ ਪਾਏ ਹੋਏ ਆ ਮਕਾਨ, ਬਾਬੇ ਦਾਦਿਆਂ ਦੇ। ਤਾਂ ਉਹ ਹੁਣ ਇੰਨੇ ਪੁਰਾਣੇ ਆ ਕਿ ਬਹੁਤ ਟਾਈਮ ਤੋਂ ਇਹਨਾਂ ਦੀਆਂ ਛੱਤਾਂ ਤਿੜੀਆਂ ਹੋਈਆਂ ਆ। ਤਾਂ ਹੁਣ ਇਹਨਾਂ ਦੀਆਂ ਛੱਤਾਂ ਡਿੱਗਣ ਦਾ ਬਹੁਤ ਖਤਰਾ ਹੈ, ਤੇੜਾਂ ਤੂੜਾਂ ਬਹੁਤ ਆਈਆਂ ਆ ਉੱਤਿਓਂ, ਤਾਂ ਬਿਜਲੀ ਦਾ ਵੀ ਕਰੰਟ ਇਹਦੇ ਵਿੱਚ ਬਹੁਤ ਜ਼ਿਆਦਾ ਸੰਪਰਕ ਆਇਆ ਹੋਇਆ ਆ। ਇਸ ਕਰਕੇ ਮੈਂ ਵੀ ਮੇਰੇ ਵਿੱਚ ਇੰਨੀ ਹਿੰਮਤ ਹੈ ਨਹੀਂ ਕਿ ਮੈਂ ਮਕਾਨ ਬਣਾ ਸਕਾਂ। ਸਰਕਾਰ ਵੱਲੋਂ ਸਾਨੂੰ ਵੀ ਅਸੀਂ ਸਰਕਾਰ ਅੱਗੇ ਰਿਕੁਐਸਟ ਕਰਦੇ ਹਾਂ ਜੀ ਕਿ ਸਾਡੀ ਹੈਲਪ ਕੀਤੀ ਜਾਵੇ ਮਕਾਨ ਬਦਲਣ ਵਾਸਤੇ, ਛੱਤਾਂ ਬਦਲਣ ਵਾਸਤੇ। ਜੋ ਵੀ ਮੁਆਵਜ਼ਾ ਸਾਡਾ ਸਰਕਾਰ ਵੱਲੋਂ ਮੰਗਿਆ ਸਾਨੂੰ ਕਿ ਸਾਡੀ ਹੈਲਪ ਕੀਤੀ ਜਾਵੇ।
ਅਸੀਂ ਦਿਹਾੜੀ ਦੱਪਾ ਕਰਨੇ ਵਾਲੇ ਬੰਦੇ ਆ ਜੀ। ਮੇਰੀ ਮੰਮੀ ਵੀ ਨਰੇਗਾ ਵਿੱਚ ਕੰਮ ਕਰਦੀ ਆ ਅਤੇ ਮੈਂ ਵੀ ਦਿਹਾੜੀ ਰਾਜ ਮਿਸਤਰੀਆਂ ਨਾਲ ਦਿਹਾੜੀ ਦਾ ਕੰਮ ਕਰਦਾ ਜੀ। ਤਾਂ ਇਸ ਕਰਕੇ ਜੀ ਮੇਰੇ ਸਾਡੇ ਵਿੱਚ ਹਿੰਮਤ ਹੈ ਨਹੀਂ ਮਕਾਨ ਪਾਉਣ ਵਾਸਤੇ। ਤਾਂ ਸਰਕਾਰ ਵੱਲੋਂ ਮੰਗ ਹੈ ਜੀ ਸਾਡੀ ਹੈਲਪ ਕੀਤੀ ਜਾਵੇ, ਤਾਂ ਸਾਡੇ ਸਾਰੇ ਮਕਾਨ ਹੈ ਜਿਹੜੇ, ਜੋ ਵੀ ਮੁਆਵਜ਼ਾ ਬਣਦਾ ਜੀ ਦਿੱਤਾ ਜਾਵੇ ਮਕਾਨ ਬਣਾਉਣ ਵਾਸਤੇ।
ਜੋ ਪਿਛਲੇ ਦਿਨਾਂ ਤੋਂ ਕਈ ਦਿਨ ਤੋਂ ਬਰਸਾਤ ਹੋ ਰਹੀ ਹੈ, ਜੋ ਕਾਫੀ ਮਕਾਨ ਤੁਹਾਡੇ ਦੇਖਣ ਵਿੱਚ ਖਤਰਾ ਲੱਗਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਾਡੇ ਭਾਜੀ, ਮੈਂ ਸੁਖਵਿੰਦਰਪਾਲ ਦੀ ਪਤਨੀ ਸੁਖਵਿੰਦਰਪਾਲ ਦੀ ਪਤਨੀ ਆ। ਸਾਡੇ ਘਰਾਂ ਦੇ ਹਾਲਾਤ ਬਹੁਤ ਮਾੜੇ ਆ ਭਾਜੀ। ਸਾਡੀ ਛੱਤਾਂ ਡਿੱਗ ਗਈਆਂ, ਅਸੀਂ ਲੋਕਾਂ ਦੇ ਘਰੇ ਸਮਾਨ ਰੱਖਿਆ ਹੋਇਆ ਭਾਜੀ। ਸਾਡੇ ਇਹ ਸਰਕਾਰ ਨੂੰ ਬੇਨਤੀ ਹੈ ਕਿ ਸਾਡੇ ਮਦਦ ਕਰਨ ਸਾਡੀ। ਹਾਂਜੀ, ਛੋਟੇ ਛੋਟੇ ਬੱਚੇ ਆ ਭਾਜੀ, ਅਸੀਂ ਬਹੁਤ ਔਖੇ ਆ, ਕੰਮਾਂ ਤੋਂ ਵੀ ਵਿਹਲੇ ਬੈਠੇ ਆ ਕਿੰਨੇ ਦਿਨਾਂ ਤੋਂ।
ਹੁਣ ਤਾਂ ਵੀਹ ਦਿਨ ਹੋ ਗਏ, ਕੰਮ ਵੀ ਨਹੀਂ ਕੋਈ ਲੱਗਾ ਜੀ, ਖਾਣ ਪੀਣ ਨੂੰ ਨਿਆਣਿਆਂ ਨੂੰ ਕੁਛ ਨਹੀਂ ਹੈਗਾ ਇੱਥੇ ਅੰਦਰ।
ਖਾਣ ਪੀਣ ਤੋਂ ਵੀ ਔਖੇ ਤੇ ਛੱਤਾਂ ਵੀ ਡਿੱਗ ਗਈਆਂ, ਲੋਕਾਂ ਦੇ ਸਮਾਨ ਰੱਖਿਆ, ਸਾਡੀ ਕੰਧ ਸਾਰੀ ਬਹਿ ਗਈ, ਡਿੱਗ ਗਈ, ਤਰੇੜਾਂ ਨਵੀਆਂ ਤੋਂ ਨਵੀਆਂ ਆਈ ਜਾਂਦੀਆਂ, ਸਾਰਾ ਮਕਾਨ ਹਿੱਲਿਆ ਪਿਆ।
ਕੀ ਸਾਡੇ ਪਟਵਾਰੀ ਫਿਲੌਰ ਤੋਂ ਆਏ ਸੀ ਜਾਂ ਪੰਚਾਇਤ ਮੈਂਬਰ ਆਏ ਸੀ, ਕੀ ਬੋਲੇ ਚੱਲੇ?
ਅਸੀਂ ਇਹੀ ਦੱਸਿਆ ਸੀ ਵੀ ਭਾਜੀ ਆਹ ਦੇਖੋ ਸਾਡੇ ਹਾਲਾਤ ਦੇਖੋ, ਤੇ ਉਹ ਕਹਿੰਦੇ ਤੁਹਾਨੂੰ ਅਸੀਂ ਸਰਕਾਰ ਵੱਲੋਂ ਮਦਦ ਕਰਾਵਾਂਗੇ, ਤੁਹਾਨੂੰ ਪੈਸੇ ਦੇ ਕੇ ਜਾਣਗੇ ਤੇ ਤਰਪਾਲਾਂ ਵੀ ਦੇ ਕੇ ਜਾਣਗੇ। ਦਿਹਾੜੀ ਦੱਪਾ ਕਰਨ ਵਾਲੇ ਬੰਦੇ ਆ ਸਾਡੇ, ਉਹ ਕਿੰਨੇ ਦਿਨਾਂ ਤੋਂ ਵਿਹਲੇ ਆ ਜੀ।
ਪਿੰਡ ਪਿੰਡ।
ਹਾਂਜੀ, ਤਾਂ ਸਾਡੀ ਸਰਕਾਰ ਵੱਲੋਂ ਬੇਨਤੀ ਹੈ ਸਾਨੂੰ ਇਹ ਕਰਾਇਆ ਜਾਵੇ, ਸਾਡਾ ਘਰ ਦੇ ਹਾਲਾਤ ਸੁਧਾਰ ਦੇਣ ਥੋੜ੍ਹੇ ਜਿਹੇ, ਮੁਆਵਜ਼ਾ ਦਿੱਤਾ ਜਾਵੇ।
ਮੁਆਵਜ਼ਾ ਦਿੱਤਾ ਜਾਵੇ। ਕੀ ਗੱਲਬਾਤ ਹੋਈ ਕੱਲ੍ਹ ਜੋ ਤੁਹਾਡੇ ਇੱਥੇ ਹਾਲਾਤ ਬਣੇ ਆ ਘਰ ਦੇ ਬਹੁਤ,
ਹਾਂਜੀ, ਅਸੀਂ ਇਸ ਤੋਂ ਨੱਠ ਕੇ ਬਚੇ ਜੀ। ਮਸੀਂ ਇਹਨੂੰ ਮਸੀਂ ਮੁੰਡੇ ਨੂੰ ਅੰਦਰੋਂ ਕੱਢਿਆ ਸੀ।
ਕੀ ਮਕਾਨ ਜੇ ਤੁਹਾਡੇ ਬਾਲੇ ਡਿੱਗ ਪਏ
ਹਾਂਜੀ, ਬਾਹਰਲੇ ਬਹਿ ਗਏ। ਹਾਂਜੀ, ਦਿਹਾੜੀ ਡੱਪਾ ਹੀ ਮੁੰਡਾ ਕਰਦਾ ਸੀ। ਹਾਂਜੀ, ਮਿਹਨਤ ਪੂਰਾ ਕਰਦੀ ਹੈ ਮਾੜੀ ਮੋਟੀ।
ਹਾਂਜੀ, ਦਿਹਾੜੀ ਦੱਪਾ ਕਰਦੇ ਜੀ।
ਹਾਂਜੀ ਹਾਂਜੀ, ਸਾਰੇ ਹੀ ਮਾੜਾ ਮੋਟਾ ਸੋਚੇ ਸਾਡਾ।
ਮਾੜਾ ਮੋਟਾ ਸੋਚੋ। ਦਿਹਾੜੀ ਦਿਹਾੜੀ ਟੱਪਾ ਕਰਦੇ ਜੀ। ਡੈਡੀ ਦੀ ਮੌਤ ਹੋ ਗਈ ਸੀ, ਮੈਂ ਇਕੱਲਾ ਕਮਾਉਣ ਵਾਲਾ ਜੀ। ਹਾਂਜੀ, ਪਿੰਡ ਰਾਏਪੁਰ ਅਰਾਈਆਂ ਜੀ।
ਤੇ ਕੀ ਮੰਗ ਕਰਦੇ ਸਰਕਾਰ ਕੋਲੋਂ?
ਹਾਂਜੀ, ਸਰਕਾਰ ਕੋਲ ਦੇ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਥੋੜ੍ਹਾ ਬਾਹਲਾ ਹੈਲਪ ਕਰੋ ਜੀ,
ਹੈਲਪ ਕੀਤੀ ਜਾਵੇ।
ਹੈਲਪ ਕਰੋ। ਹਾਂਜੀ
ਹੈਲਪ ਕੀਤੀ ਜਾਵੇ।
ਕੋਈ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਤੁਹਾਡਾ?
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ
ਜਿੱਦਾਂ ਤੁਸੀਂ ਦੇਖਿਆ ਕਿ ਤੁਹਾਡੇ ਛੱਤਾਂ ਦੇ ਬਾਲੇ ਜਿਹੜੇ ਥੱਲੇ ਡਿੱਗ ਪਏ ਆ,
ਹਾਂਜੀ ਹਾਂਜੀ ਥੱਲੇ ਡਿੱਗੇ, ਨੱਠ ਕੇ
ਹਾਂਜੀ।
ਕੋਈ ਸੱਟ ਚੋਟ ਤੋਂ ਬਚਾਅ ਆ?
ਬਚੇ ਚਾਰ।
ਹਾਂਜੀ, ਆਪ ਹੀ ਚਾਰ।
ਕੋਈ ਪਿੰਡ ਵੱਲੋਂ, ਪੰਚਾਇਤ ਵੱਲੋਂ
ਹਾਂਜੀ, ਠੀਕ ਆ, ਕਹਿੰਦੇ ਕਰਾਂਗੇ।
ਕੀ ਕਹਿੰਦੇ?
ਕਰਾਂਗੇ ਜੀ, ਪੰਚਾਇਤ ਵਾਲੇ ਕਹਿੰਦੇ ਕੋਈ ਗੱਲ ਨਹੀਂ, ਹੈਲਪ ਕਰਾਂਗੇ ਮਾੜੀ ਮੋਟੀ।
ਹਾਂਜੀ ਸਰ, ਕੀ ਨਾਂ ਆਪਣਾ?
ਆਪਣਾ ਹੀ ਅ, ਧਰੁਵ ਗਰਗ, ਆਪਾਂ ਰਾਏਪੁਰ ਆਏ ਦੇ ਪਟਵਾਰੀ ਸੀ। ਅੱਜ ਮੌਕੇ ਤੇ ਆ ਕੇ ਆਪਾਂ ਦੇਖਿਆ ਕਿ ਇੱਥੇ ਘਰਾਂ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੀ ਹੈ, ਕਿਉਂਕਿ ਦਸ ਬਾਰਾਂ ਦਿਨ ਤੋਂ ਲਗਾਤਾਰ ਪੈ ਰਹੇ ਮੀਂਹ ਕਾਰਨ ਘਰਾਂ ਦੀ ਕਿਸੇ ਇੱਕ, ਅ, ਛੱਤ ਡਿੱਗ ਗਈ, ਕਿਸੇ ਦਾ ਕੁਛ ਹਨਾ, ਤੇ ਇਹਨਾਂ ਵਿਚਾਰਿਆਂ ਕੋਲ ਤਰਪਾਲ ਵਗੈਰਾ ਵੀ ਆਪਾਂ ਮੁਹੱਈਆ ਕਰਵਾਵਾਂਗੇ। ਸਰਕਾਰ ਕੰਨੀਓਂ ਆਪਾਂ ਨੂੰ ਗ੍ਰਾਂਟ ਆਈ ਹੈ ਜਿਹੜੀ, ਤੇ ਜਿਹੜੇ ਆਪਾਂ ਇਹਨਾਂ ਨੂੰ ਮੁਆਵਜ਼ੇ ਵਗੈਰਾ ਆ ਰਹੇ ਨੇ, ਆਪਾਂ ਇਹਨਾਂ ਨੂੰ ਮੁਹੱਈਆ ਜਿੰਨਾ ਚੱਕ ਹੋ ਚੁੱਕਿਆ ਸਰਕਾਰ ਕੰਨੀਓਂ ਜਲਦੀ ਤੋਂ ਜਲਦੀ ਆਪਾਂ ਕਰਵਾਵਾਂਗੇ।
ਹਾਂਜੀ, ਕੀ ਨਾਂ ਆਪਣਾ ਭਰਾ?
ਮੇਰਾ ਨਾਮ ਹਰਦੀਪ ਸਿੰਘ son of Amarjit Singh ਆ, ਪਿੰਡ ਰਾਏਪੁਰ ਅਰਾਈਆਂ ਦਾ ਰਹਿਣ ਵਾਲਾ ਹਾਂ। ਇਹ ਜਿੰਨੇ ਦਿਨਾਂ ਦੀ ਬਾਰਿਸ਼ ਪੈ ਰਹੀ ਹੈ ਕਿ ਮੇਰੇ ਘਰ ਦੀ ਸਾਰੀਆਂ ਛੱਤਾਂ ਚੋ ਰਹੀਆਂ ਤੇ ਨਾਲੇ ਤਰੇੜਾਂ ਆ ਚੁੱਕੀਆਂ ਹਨ। ਤੁਸੀਂ ਦੇਖ ਸਕਦੇ ਹੋ ਕਿ ਸਾਡੇ ਸਾਰੇ ਕਮਰਿਆਂ ਦੀਆਂ ਤਰੇੜਾਂ ਆ ਗਈਆਂ, ਮੇਰਾ ਸਮਾਨ ਵੀ ਅੰਦਰ ਹੀ ਪਿਆ ਹੈ ਸਾਰਾ। ਸਰਕਾਰ ਪਾਸੋਂ ਇਹੀ ਮੰਗ ਕਰਦੇ ਹਾਂ, ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਸਾਡੀ ਮਾਲੀ ਸਹਾਇਤਾ ਕੀਤੀ ਜਾਵੇ।
ਕੀ ਗੱਲਬਾਤ ਹੋਈ ਕੱਲ੍ਹ ਜੋ ਮਕਾਨ ਤੁਹਾਡੇ?
ਇਹ ਇਹ ਸਾਰੇ ਜੀ ਮੀਂਹ ਦੇ ਕਾਰਨ ਹੋਇਆ ਜੀ। ਜਿੰਨਾ ਮੀਂਹ ਪਿਆ ਸਾਰਾ ਹੀ ਮਕਾਨਾਂ ਸਾਰੇ ਕਮਰੇ ਚੋਂਦੇ ਆ, ਸਾਰੇ ਤੇੜਾਂ ਆ ਗਈਆਂ, ਸਾਰੇ ਖੰਡ ਡਿੱਗ ਪਏ।
ਮੀਂਹ ਦੇ ਕਾਰਨ ਕਾਫੀ ਨੁਕਸਾਨ ਹੋਇਆ ਜੀ। ਅਸੀਂ ਲੇਬਰ ਮਨਜੂ ਮਜ਼ਦੂਰੀ ਕਰਨ ਵਾਲੇ ਬੰਦੇ ਆ ਜੀ, ਸਾਡਾ ਬਹੁਤ ਨੁਕਸਾਨ ਹੋਇਆ। ਸਾਡਾ ਸਰਕਾਰ ਅੱਗੇ ਬੇਨਤੀ ਹੈ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਅਸੀਂ ਪੰਜ ਧੀਆਂ ਦੇ ਬਾਹਰ ਮਾਲਕ ਆ ਜੀ, ਸਾਤੋਂ ਇੰਨੀ ਕੋਈ ਲੋੜੀਂਦੀ ਆਮਦਨ ਨਹੀਂ ਸੀ ਅਸੀਂ ਮਕਾਨ ਬਣਾ ਸਕੀਏ। ਅਸੀਂ ਬਹੁਤ ਗਰੀਬ ਹੈ ਜੀ, ਸਾਡੀ ਸਹਾਇਤਾ ਕੀਤੀ ਜਾਵੇ।
ਅੰਕਲ ਜੀ, ਉਹ ਕੀ ਗੱਲਬਾਤ ਹੋਈ ਜੋ ਬਰਸਾਤ ਹੋ ਰਹੀ ਹੈ?
ਬਰਸਾਤ ਬਹੁਤ ਫੁੱਲ ਹੋ ਰਹੀ ਹੈ, ਦੋ ਮਹੀਨੇ ਹੋ ਗਏ, ਸਾਰੇ ਕਮਰੇ ਡਿੱਗੇ ਪਏ।
ਅੱਛਾ ਜੀ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹਦੇ ਬਾਰੇ ਕਿ ਸਾਡੀ ਹੈਲਪ ਕਰੇ ਗੌਰਮੈਂਟ। ਅਸੀਂ ਤਾਂ ਬਿਲਕੁਲ ਗਰੀਬ ਆਦਮੀ, ਦਿਹਾੜੀ ਕਰਨ ਵਾਲੇ। ਹਾਂਜੀ ਸਰ, ਕੰਧ ਡਿੱਗ ਪਈ ਆ, ਇਸ ਕਰਕੇ ਬਰਸਾਤ ਬਹੁਤ ਹੁੰਦੀ ਹੈ ਕਿ ਸਾਡੀ ਹੈਲਪ ਕਰੋ ਕਿ ਸਾਡੇ ਤੋਂ ਦਿਹਾੜੀ ਤੋਂ ਕਰਨ ਵਾਲੇ ਸਿਆਣੇ ਬੰਦੇ ਆ, ਤੇ ਹੈਲਪ ਕਰੋ, ਅਸੀਂ ਦੁਬਾਰਾ ਪਾ ਸਕੀਏ।
ਸਰਕਾਰ ਕੋਲੋਂ ਕੀ ਮੰਗ ਕਰਦੇ ਆ ਜੀ?
ਅਸੀਂ ਹੈਲਪ ਮੰਗਦੇ ਆ ਜੀ, ਸਾਡੇ ਮਕਾਨ ਪੈ ਜਾਣ। ਹਾਂਜੀ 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 ਸਾਨੂੰ ਮਾਲਕ ਦੱਸਿਆ ਜਾਵੇ ਇਹਦੇ ਬਾਰੇ ਵੀ ਬੇਨਤੀ ਆ ਵਾਰ ਵਾਰ ਸਾਡੀ।
ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਹਾਂਜੀ, ਤੇ ਕੰਧ ਸਾਡੀ ਖੱਤਿਆਂ ਡਿੱਗੀ ਪਈ, ਖਾਲੀ ਲੱਗਿਆ ਖੜਾ ਜੀ।
ਅਤੇ ਸਾਡੇ ਮਕਾਨ ਜਿਹੜੇ ਆ ਬਹੁਤ ਪੁਰਾਣੇ ਆ, ਘੱਟੋ ਘੱਟ ਵੀ ਸੱਤਰ ਅੱਸੀ ਸਾਲ ਪੁਰਾਣੇ, ਪਹਿਲੇ ਬਜ਼ੁਰਗਾਂ ਦੇ ਪਾਏ ਹੋਏ ਆ ਮਕਾਨ, ਬਾਬੇ ਦਾਦਿਆਂ ਦੇ। ਤਾਂ ਉਹ ਹੁਣ ਇੰਨੇ ਪੁਰਾਣੇ ਆ ਕਿ ਬਹੁਤ ਟਾਈਮ ਤੋਂ ਇਹਨਾਂ ਦੀਆਂ ਛੱਤਾਂ ਤਿੜੀਆਂ ਹੋਈਆਂ ਆ। ਤਾਂ ਹੁਣ ਇਹਨਾਂ ਦੀਆਂ ਛੱਤਾਂ ਡਿੱਗਣ ਦਾ ਬਹੁਤ ਖਤਰਾ ਹੈ, ਤੇੜਾਂ ਤੂੜਾਂ ਬਹੁਤ ਆਈਆਂ ਆ ਉੱਤਿਓਂ, ਤਾਂ ਬਿਜਲੀ ਦਾ ਵੀ ਕਰੰਟ ਇਹਦੇ ਵਿੱਚ ਬਹੁਤ ਜ਼ਿਆਦਾ ਸੰਪਰਕ ਆਇਆ ਹੋਇਆ ਆ। ਇਸ ਕਰਕੇ ਮੈਂ ਵੀ ਮੇਰੇ ਵਿੱਚ ਇੰਨੀ ਹਿੰਮਤ ਹੈ ਨਹੀਂ ਕਿ ਮੈਂ ਮਕਾਨ ਬਣਾ ਸਕਾਂ। ਸਰਕਾਰ ਵੱਲੋਂ ਸਾਨੂੰ ਵੀ ਅਸੀਂ ਸਰਕਾਰ ਅੱਗੇ ਰਿਕੁਐਸਟ ਕਰਦੇ ਹਾਂ ਜੀ ਕਿ ਸਾਡੀ ਹੈਲਪ ਕੀਤੀ ਜਾਵੇ ਮਕਾਨ ਬਦਲਣ ਵਾਸਤੇ, ਛੱਤਾਂ ਬਦਲਣ ਵਾਸਤੇ, ਜੋ ਵੀ ਮੁਆਵਜ਼ਾ ਸਾਡਾ ਸਰਕਾਰ ਵੱਲੋਂ ਮੰਗਿਆ ਸਾਨੂੰ ਕਿ ਸਾਡੀ ਹੈਲਪ ਕੀਤੀ ਜਾਵੇ। ਅਸੀਂ ਦਿਹਾੜੀ ਦੱਪਾ ਕਰਨੇ ਵਾਲੇ ਬੰਦੇ ਹਾਂ ਜੀ। ਮੇਰੀ ਮੰਮੀ ਵੀ ਨਰੇਗਾ ਵਿੱਚ ਕੰਮ ਕਰਦੀ ਆ ਅਤੇ ਮੈਂ ਵੀ ਦਿਹਾੜੀ ਰਾਜ ਮਿਸਤਰੀਆਂ ਨਾਲ ਦਿਹਾੜੀ ਦਾ ਕੰਮ ਕਰਦਾ ਜੀ। ਤਾਂ ਇਸ ਕਰਕੇ ਜੀ ਮੇਰੇ ਸਾਡੇ ਵਿੱਚ ਹਿੰਮਤ ਹੈ ਨਹੀਂ ਮਕਾਨ ਪਾਉਣ ਵਾਸਤੇ। ਤਾਂ ਸਰਕਾਰ ਵੱਲੋਂ ਮੰਗ ਹੈ ਜੀ ਸਾਡੀ ਹੈਲਪ ਕੀਤੀ ਜਾਵੇ, ਤਾਂ ਸਾਡੇ ਸਾਰੇ ਮਕਾਨ ਹੈ ਜਿਹੜੇ, ਜੋ ਵੀ ਮੁਆਵਜ਼ਾ ਬਣਦਾ ਜੀ ਦਿੱਤਾ ਜਾਵੇ ਮਕਾਨ ਬਣਾਉਣ ਵਾਸਤੇ।
ਜੋ ਪਿਛਲੇ ਦਿਨਾਂ ਤੋਂ ਕਈ ਦਿਨ ਤੋਂ ਬਰਸਾਤ ਹੋ ਰਹੀ ਹੈ, ਜੋ ਕਾਫੀ ਮਕਾਨ ਤੁਹਾਡੇ ਦੇਖਣ ਵਿੱਚ ਹਸਰਾ ਲੱਗਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਹ ਸਾਡੇ ਭਾਜੀ, ਮੈਂ ਸੁਖਵਿੰਦਰਪਾਲ ਦੀ ਪਤਨੀ ਸੁਖਵਿੰਦਰਪਾਲ ਦੀ ਪਤਨੀ ਆ। ਸਾਡੇ ਘਰਾਂ ਦੇ ਹਾਲਾਤ ਬਹੁਤ ਮਾੜੇ ਆ ਭਾਜੀ। ਸਾਡੀ ਛੱਤਾਂ ਡਿੱਗ ਗਈਆਂ, ਅਸੀਂ ਲੋਕਾਂ ਦੇ ਘਰੇ ਸਮਾਨ ਰੱਖਿਆ ਹੋਇਆ ਭਾਜੀ। ਸਾਡੇ ਇਹ ਸਰਕਾਰ ਨੂੰ ਬੇਨਤੀ ਹੈ ਕਿ ਸਾਡੇ ਮਦਦ ਕਰਨ ਸਾਡੀ। ਹਾਂਜੀ, ਛੋਟੇ ਛੋਟੇ ਬੱਚੇ ਆ ਭਾਜੀ, ਅਸੀਂ ਬਹੁਤ ਔਖੇ ਆ, ਕੰਮਾਂ ਤੋਂ ਵੀ ਵਿਹਲੇ ਬੈਠੇ ਆ ਕਿੰਨੇ ਦਿਨਾਂ ਤੋਂ।
ਹੁਣ ਤਾਂ ਵੀਹ ਦਿਨ ਹੋ ਗਏ, ਕੰਮ ਵੀ ਨਹੀਂ ਕੋਈ ਲੱਗਾ ਜੀ, ਖਾਣ ਪੀਣ ਨੂੰ ਨਿਆਣਿਆਂ ਨੂੰ ਕੁਛ ਨਹੀਂ ਹੈਗਾ ਇੱਥੇ ਅੰਦਰ।
ਖਾਣ ਪੀਣ ਤੋਂ ਵੀ ਔਖੇ ਤੇ ਛੱਤਾਂ ਵੀ ਡਿੱਗ ਗਈਆਂ, ਲੋਕਾਂ ਦੇ ਸਮਾਨ ਰੱਖਿਆ, ਸਾਡੀ ਕੰਧ ਸਾਰੀ ਬਹਿ ਗਈ, ਡਿੱਗ ਗਈ, ਤਰੇੜਾਂ ਨਵੀਆਂ ਤੋਂ ਨਵੀਆਂ ਆਈ ਜਾਂਦੀਆਂ, ਸਾਰਾ ਮਕਾਨ ਹਿੱਲਿਆ ਪਿਆ।
ਕੀ ਸਾਡੇ ਪਟਵਾਰੀ ਫਿਲੌਰ ਤੋਂ ਆਏ ਸੀ ਜਾਂ ਪੰਚਾਇਤ ਮੈਂਬਰ ਆਏ ਸੀ, ਕੀ ਬੋਲੇ ਚੱਲੇ?
ਅਸੀਂ ਇਹੀ ਦੱਸਿਆ ਸੀ ਵੀ ਭਾਜੀ ਆਹ ਦੇਖੋ ਸਾਡੇ ਹਾਲਾਤ ਦੇਖੋ, ਤੇ ਉਹ ਕਹਿੰਦੇ ਤੁਹਾਨੂੰ ਅਸੀਂ ਸਰਕਾਰ ਵੱਲੋਂ ਮਦਦ ਕਰਾਵਾਂਗੇ, ਤੁਹਾਨੂੰ ਪੈਸੇ ਦੇ ਕੇ ਜਾਣਗੇ ਤੇ ਤਰਪਾਲਾਂ ਵੀ ਦੇ ਕੇ ਜਾਣਗੇ। ਦਿਹਾੜੀ ਦੱਪਾ ਕਰਨ ਵਾਲੇ ਬੰਦੇ ਆ ਸਾਡੇ, ਉਹ ਕਿੰਨੇ ਦਿਨਾਂ ਤੋਂ ਵਿਹਲੇ ਆ ਜੀ।
ਪਿੰਡ ਹੋ ਪਿੰਡ ਹੋ।
ਹਾਂਜੀ।
ਤਾਂ ਸਾਡੀ ਸਰਕਾਰ ਵੱਲੋਂ ਬੇਨਤੀ ਹੈ, ਸਾਨੂੰ ਇਹ ਕਰਾਇਆ ਜਾਵੇ, ਸਾਡਾ ਘਰ ਦੇ ਹਾਲਾਤ ਸੁਧਾਰ ਦੇਣ ਥੋੜ੍ਹੇ ਜਿਹੇ, ਮੁਆਵਜ਼ਾ ਦਿੱਤਾ ਜਾਵੇ।
ਮੁਆਵਜ਼ਾ ਦਿੱਤਾ ਜਾਵੇ। ਕੀ ਗੱਲਬਾਤ ਹੋਈ ਕੱਲ੍ਹ ਜੋ ਤੁਹਾਡੇ ਇੱਥੇ ਹਾਲਾਤ ਬਣੇ ਆ ਘਰ ਦੇ ਬਹੁਤ,
ਹਾਂਜੀ, ਅਸੀਂ ਇਸ ਤੋਂ ਨੱਠ ਕੇ ਬਚੇ ਜੀ। ਮਸੀਂ ਇਹਨੂੰ ਮਸੀਂ ਮੁੰਡੇ ਨੂੰ ਅੰਦਰੋਂ ਕੱਢਿਆ ਸੀ।
ਕਿ ਮਕਾਨ ਜੇ ਤੁਹਾਡੇ ਬਾਲੇ ਡਿੱਗ ਪਏ,
ਹਾਂਜੀ, ਬਾਹਰਲੇ ਬਹਿ ਗਏ।
ਹਾਂਜੀ ਹਾਂਜੀ, ਦਿਹਾੜੀ ਦੱਪਾ ਕਰਦੇ ਜੀ,
ਹਾਂਜੀ, ਦਿਹਾੜੀ ਡੱਪਾ ਹੀ ਮੁੰਡਾ ਕਰਦਾ ਸੀ। ਹਾਂਜੀ, ਮਿਹਨਤ ਪੂਰਾ ਕਰਦੀ ਹੈ ਮਾੜੀ ਮੋਟੀ। ਹਾਂਜੀ ਹਾਂਜੀ, ਸਾਰੇ ਹੀ ਮਾੜਾ ਮੋਟਾ ਸੋਚੇ ਸਾਡਾ।
ਮਾੜਾ ਮੋਟਾ ਸੋਚੋ। ਦਿਹਾੜੀ ਟੱਪਾ ਕਰਦੇ ਜੀ, ਡੈਡੀ ਦੀ ਮੌਤ ਹੋ ਗਈ ਸੀ, ਮੈਂ ਇਕੱਲਾ ਕਮਾਉਣ ਵਾਲਾ ਜੀ। ਹਾਂਜੀ, ਪਿੰਡ ਰਾਏਪੁਰ ਅਰਾਈਆਂ ਜੀ।
ਤੇ ਕੀ ਮੰਗ ਕਰਦੇ ਸਰਕਾਰ ਕੋਲੋਂ?
ਹਾਂਜੀ, ਸਰਕਾਰ ਕੋਲ ਦੇ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਥੋੜ੍ਹਾ ਬਾਹਲਾ ਹੈਲਪ ਕਰੋ ਜੀ,
ਹੈਲਪ ਕੀਤੀ ਜਾਵੇ।
ਹੈਲਪ ਕਰੋ। ਹਾਂਜੀ ਸਰ।
ਹੈਲਪ ਕੀਤੀ ਜਾਵੇ।
ਕੋਈ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਤੁਹਾਡਾ?
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਜਿੱਦਾਂ ਤੁਸੀਂ ਦੇਖਿਆ ਕਿ ਤੁਹਾਡੇ ਛੱਤਾਂ ਦੇ ਬਾਲੇ ਜਿਹੜੇ ਥੱਲੇ ਡਿੱਗ ਪਏ ਆ,
ਹਾਂਜੀ ਹਾਂਜੀ, ਥੱਲੇ ਡਿੱਗੇ, ਨੱਠ ਕੇ
ਹਾਂਜੀ
ਕੋਈ ਸੱਟ ਚੋਟ ਤੋਂ ਬਚਾਅ ਆ?
ਬਚੇ ਚਾਰ ਜੀ।
ਹਾਂਜੀ ਆਪ ਹੀ ਚਾਰ।
ਕੋਈ ਪਿੰਡ ਵੱਲੋਂ, ਪੰਚਾਇਤ ਵੱਲੋਂ
ਹਾਂਜੀ, ਠੀਕ ਆ, ਕਹਿੰਦੇ ਕਰਾਂਗੇ ਕਰਾਂਗੇ ਜੀ, ਪੰਚਾਇਤ ਵਾਲੇ ਕਹਿੰਦੇ ਕੋਈ ਗੱਲ ਨਹੀਂ, ਹੈਲਪ ਕਰਾਂਗੇ ਮਾੜੀ ਮੋਟੀ।
ਕੀ ਕਹਿੰਦੇ?
ਕਰੋ। ਉੱਥੇ ਤੋਂ ਦੇਖਣ ਦੇ ਮੌਸਮ ਨੂੰ।